ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਇੱਕ ਵੈੜ ਆ ਗਈ ਹੈ ਵੀਰੇ ਕੋਲੇ, ਤਾਜੀ ਸੂਈ ਆ ਵੀਰਿਓ। ਤਾਂ ਆਓ ਵੀਰੇ ਇਹਦੇ ਬਾਰੇ ਲੈਣੇ ਆ ਵੀਰੇ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰੇ, ਹੋਰ ਸੁਣਾਓ ਵੀਰੇ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਵੀਰ ਜੀ। ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ?
ਵਧੀਆ ਵੀਰੇ, ਨਾਂ ਦੱਸਿਓ ਆਪਣਾ।
ਨਾਮ ਵੀਰ ਜੀ ਮੇਰਾ ਪ੍ਰੀਤ ਜੋ, ਪਿੰਡ ਵੀਰ ਜੀ ਕੰਦੋਵਾਲੀ ਜੋ।
ਹਾਂਜੀ ਹਾਂਜੀ,
ਫੋਨ ਨੰਬਰ ਬਿਆਸੀ ਛੇ ਪੰਤਾਲੀ ਚੁਹੱਤਰ ਦੋ ਸੌ ਸੱਠ ਜੋ।
ਠੀਕ ਆ ਜੀ।
ਤੇ ਵੀਰ ਜੀ ਤਾਜੀ ਸੂਈ ਆਪਣੇ ਕੋਲ ਵਹਿੜ ਆ ਗਈ ਇੱਕ।
ਤਾਜੀ ਸੂਈ ਵੈੜ ਆ ਗਈ ਹੈ ਨਾ ਜੀ?
ਹਾਂਜੀ ਵੀਰ ਜੀ।
ਤਾਂ ਵਿਖਾਈਏ ਤੋਰਾ ਵੀਰੇ।
ਹਾਂਜੀ
ਆਹ ਬੱਚਾ ਆ ਗਿਆ ਜੀ।
ਹਾਂਜੀ ਮੈਂ ਹਾਂਜੀ ਵਸ਼ਾ ਵੀਰ ਜੀ ਮਗਰ।
ਕੀ ਬੱਚਾ ਪਾਲਿਆ ਵੀਰੇ ਇਹਨੇ? ਬੱਚਾ ਆ ਗਿਆ। ਤੋਰੋ ਵੇਖੋ ਵੀਰੇ, ਤੋਰਾ ਤਾਰਾ ਚੈੱਕ ਕਰ ਲਿਓ, ਤਾਜੀ ਸੂਈ ਵੈੜ ਆ ਵੀਰੇ ਕੋਲੇ। ਤਾਂ ਲੇਵਾ ਲੂਵਾ ਚੈੱਕ ਕਰ ਲਿਓ, ਸੋਹਣਾ ਲੇਵਾ ਲੱਗਿਆ। ਤੇ ਚਵਾ ਚੂ ਕਿਵੇਂ ਦਾ ਨਿਕਲਿਆ?
ਆ ਵੀਰ ਜੀ ਬੜਾ ਇੱਕ ਨੰਬਰ ਹੈ, ਪੋਲਾ ਨੰਬਰ।
ਇੱਕ ਨੰਬਰ ਜੀ। ਤਾਂ ਸੋਹਣੀ ਵੈੜ ਆ ਵੀਰਿਓ, ਇਹ ਫੈਂਟ ਫੂੰਡ ਵੀ ਚੰਗੀ ਆਊ ਇਹਦੀ ਹਨਾ।
ਹਾਂਜੀ ਵੀਰ ਆਹ ਸੂਈ ਨੂੰ ਜੀ ਪੰਜ ਛੇ ਦਿਨ ਹੋ ਗਏ ਜੀ।
ਪੰਜ ਛੇ ਦਿਨ ਹੋਏ ਸੂਈ ਨੂੰ।
ਹਾਂਜੀ ਹਾਂਜੀ।
ਦੁੱਧ ਵੀਰੇ ਫਿਰ ਚੰਗਾ ਚਵਾਜੂ। ਘੁਮਾ ਲਓ ਘੁਮਾ ਲਓ, ਵੇਖੋ ਵੀਰੇ ਚੈੱਕ ਕਰ ਲਓ, ਖਿਲਾਰਿਓ। ਥਣ ਦੀ ਕੁਆਲਿਟੀ ਇੱਕ ਵਾਰੀ ਲਾਗੇ ਤੋਂ ਚੈੱਕ ਕਰ ਲਓ।
ਇਹ ਵੀ
ਬਹੁਤ ਪਿਆਰਾ ਥਣ ਲੱਗਿਆ ਵੀਰੇ, ਚਵਾਈ ਵਾਲਾ ਥਣ ਲੱਗਿਆ ਤੇ ਠੰਡੀ ਸੀਲ ਜਾਂਦ ਵੀਰੇ। ਤਾਂ ਸ਼ਾਹੀ ਵਾਲਾ ਹੈਗੀ ਵੀਰੇ, ਐਨ ਲਿਓ ਲਿਓ। ਤਾਂ ਫੈਂਟ ਫੂੰਡ ਵੀਰੇ ਚੰਗੀ ਆਊਗੀ ਇਹਦੀ। ਵੇਖੋ ਵੀਰੇ ਲੇਵੇ ਦੀ ਕੁਆਲਿਟੀ ਚੈੱਕ ਕਰ ਲਓ, ਸੋਹਣਾ ਲੇਵਾ ਲੱਗਿਆ। ਤਾਂ ਮਗਰ ਇਹਦੇ ਵੱਛਾ ਆ ਗਿਆ ਜੋ,
ਇਸ ਟਾਈਮ ਜੀ ਬੱਚੇ ਦਾ ਪਾ ਕੇ।
ਆਹ ਬੱਚਾ ਆ ਗਿਆ ਵੀਰੇ।
ਹਾਂਜੀ,
ਕਿੰਨਾ ਦੁੱਧ ਵੀਰੇ ਬੋਲਾ?
ਦਸ ਕਿਲੋ ਵੀ ਜੀ ਪੂਰਾ ਹੈਗਾ ਲੀਟਰ ਲਾ।
ਅੱਛਾ ਲੀਟਰ ਵਾਲਾ ਜਿਹੜਾ ਹਨਾ ਜੀ।
ਹਾਂਜੀ,
ਤਾਂ ਵੇਖੋ ਵੀਰੇ ਦੁੱਧ ਵੀ ਸੋਹਣਾ ਵਾ ਵੈੜ ਥੱਲੇ, ਤੇ ਲੇਵਾ ਲੂਵਾ ਵੀ ਚੰਗਾ ਲੱਗਿਆ, ਦੁੱਧ ਚੰਗਾ ਚਵਾਜੂ ਵੀਰੇ ਹਨਾ। ਐ ਫੱਟੀਦਾਰ ਲੇਵਾ ਆ ਗਿਆ, ਥਣ ਬੜਾ ਪਿਆਰਾ ਲੱਗਿਆ ਵੀਰੇ। ਥਣ ਦੀ ਕੁਆਲਿਟੀ ਚੈੱਕ ਕਰ ਲਓ ਇੱਕ ਵਾਰੀ।
ਇਹ ਦੁੱਧ ਵਿੱਚ ਬਾਰਾਂ ਦੇ ਰਹਿ ਹੱਸ ਕੇ ਭਰੀ ਜਾਊਗੀ।
ਬਿਲਕੁਲ ਬਿਲਕੁਲ। ਤਾਂ ਵੀਰੇ ਇਹਦਾ ਮੁੱਲ
ਇਹਦਾ ਮੁੱਲ ਵੀ ਚਾਲੀ ਹਜ਼ਾਰ ਜੋ।
ਚਾਲੀ ਦੀ ਮਾਂ ਤਾਂ ਹੋ ਜੀ ਵੀਰੇ।
ਹਾਂਜੀ, ਮਾਨ ਤਾਨ ਵੀ ਜੀ ਹੋ ਜੂਗੀ।
ਤਾਂ ਰੇਟ ਵੇਖੋ ਵੀਰੇ, ਰੇਟ ਬਿਲਕੁਲ ਹੀ ਨੋਰਮਲ ਜਿਹਾ ਹੁੰਦਾ ਵੀਰੇ ਦਾ, ਜਾਇਜ਼ ਰੇਟ ਹੁੰਦਾ ਬਿਲਕੁਲ ਹੀ। ਤਾਂ ਵੀਰਾ ਕਹਿੰਦਾ ਚਾਲੀ ਹਜ਼ਾਰ ਦੀ ਦੇ ਦਾਂਗੇ, ਉਹ 'ਚੋਂ ਵੀ ਮਾਨਤਾਨ ਹੋ ਜੂ। ਕਿੰਨੇ ਦੀ ਵੀਰੇ? ਹਾਂ ਨਾ ਫਿਰ
ਹੋਰ
ਦੋ ਹਜ਼ਾਰ ਛੱਡ ਦਿਓ, ਅਠੱਤੀ ਦੀ,
ਵੀ ਚਲੋ ਠੀਕ ਹੈ, ਦੇ ਦਾਂਗੇ ਜੀ।
ਛੱਤੀ ਦੀ। ਬਾਕੀ ਵੀਰੇ ਫੋਨ ਲਾ ਲਿਓ, ਮੋੜਦਾ ਨਹੀਂ ਹੁੰਦਾ ਵੀਰੇ, ਰੇਟ ਵੀ ਵੀਰ ਦਾ ਜਾਇਜ਼ ਹੁੰਦਾ ਵਾ। ਤਾਂ ਛੇ ਕੁ ਦਿਨ ਕਰੀਬ ਹੋਏ ਆ ਸੂਈ ਨੂੰ, ਠੀਕ ਮੋੜਦੇ ਨਹੀਂ ਹੈ ਨਾ ਜੀ।
ਸੂਈ ਨੂੰ ਜੀ ਛੇ ਕੁ ਦਿਨ ਹੋਏ ਵੀ ਜੀ, ਕੋਈ ਫੋਨ ਲਾਵੇ ਮੋੜ ਦੇਣੀ ਜੋ।
ਤਾਂ ਵੇਖੋ ਵੀਰੇ ਛੱਤੀ ਹਜ਼ਾਰ ਦੀ ਵੀਰ ਕਹਿੰਦਾ ਹੋ ਜੂ।
ਹਾਂਜੀ, ਇੱਕ
ਬਾਕੀ ਤੋਰਾ ਵਿਖਾ ਦਿਓ ਇੱਕ ਵਾਰੀ।
ਥੋੜ੍ਹਾ ਫਿਰ ਜੀ ਥੋੜਾ ਦਿਖਾ ਦੇਣਾ ਇਹਦਾ ਕੀ।
ਤਾਂ ਵੀਰੇ ਉਹ ਫੋਨ ਜ਼ਰੂਰ ਵੀਰ ਨੂੰ ਲਾ ਲਿਓ। ਤਾਂ ਵੈੜ ਵੀ ਚੰਗੀ ਆ ਵੀਰੇ, ਐ ਸਿਆਲ ਡੱਕੇ ਲਾਉਣ ਵਾਲੀ ਆ ਦੁੱਧ ਵਾਲੀ। ਤਾਂ ਫੈਂਟ ਫੂੰਡ ਵੀ ਵੀਰੇ ਚੰਗੀ ਆਊਗੀ ਵੈੜ ਦੀ।
ਪੋਲੀ ਬੜੀ ਜੀ, ਠੰਡੀ ਠੰਡੀ ਬੜੀ ਜੀ।
ਐ ਚਵਾ ਜਮਾਂ ਪੋਲਾ ਲੱਗਿਆ,
ਹਾਂਜੀ, ਥੱਲੇ ਪੰਡਾ ਹੀ ਪਾਈ ਫਿਰਦੀ ਇਹਦੇ ਜੇ।
ਠੀਕ ਹੈ ਬਿਲਕੁਲ। ਨਹੀਂ ਲੇਵਾ ਬਹੁਤ ਸੋਹਣਾ ਲੱਗਿਆ ਵੀਰੇ, ਲੈ ਆਓ। ਤਾਂ ਵੇਖੋ ਵੀਰੇ ਛੱਤੀ ਹਜ਼ਾਰ ਦੀ ਵੀ ਕਹਿੰਦਾ ਹੋ ਜੂ, ਫੋਨ ਜ਼ਰੂਰ ਲਾ ਲਿਓ। ਤੇ ਜੋ ਵਧੀਆ ਵੀਰੇ ਸਿਆਲ ਚੰਗਾ ਦੁੱਧ ਦੇਣ ਵਾਲੀ ਵੈੜ ਆ, ਲੇਵੇ ਲੂਵੇ ਤੋਂ ਅੰਦਾਜ਼ਾ ਲਾ ਲਓ ਚੰਗਾ ਦੁੱਧ ਭਰੂਗੀ ਵੈੜ।
ਤੇ ਵੀਰੇ ਇਹ ਹੋ ਗਈ ਹੁਣ ਹਾਂ ਨਾ ਹਨਾ ਛੱਤੀ ਦੀ, ਬਾਕੀ ਕੋਈ ਫੋਨ ਲਾ ਲੇ।
ਹਾਂਜੀ ਵੀਰ ਜੀ। ਹਾਂਜੀ ਜੀ, ਕੋਈ ਫੋਨ ਲਾਵੇ ਮੋੜ ਦੇਣੀ ਵੀਰ ਜੀ, ਪਤਾ ਨਹੀਂ ਕਿੱਥੇ ਬਣ ਜਾਣੀ ਜੀ।
ਠੀਕ ਠੀਕ ਹੈ ਜੀ, ਬਿਲਕੁਲ। ਤੇ ਪਿੰਡ ਵੀਰੇ ਕਿਹੜੀ ਐਡਰੈਸ ਦੱਸ ਦਿਓ।
ਪਿੰਡ ਵੀ ਜੀ ਮੇਰਾ ਕੰਦੋਵਾਲੀ ਜੋ, ਇਹ ਨਾਮ ਮੇਰਾ ਪ੍ਰੀਤ ਜੋ, ਫੋਨ ਨੰਬਰ ਬਿਆਸੀ ਛੇ ਪੰਤਾਲੀ ਚੁਹੱਤਰ ਦੋ ਸੌ ਸੱਠ ਜੋ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ। ਠੀਕ ਹੈ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।